ਜਿੱਤ ਜਾਈਏ, ਕੋਈ ਬਹੁਤ ਵੱਡੀ ਗੱਲ ਨਹੀਂ। ਅਸੀਂ 11-11 ਸੀਟਾਂ ਜਿੱਤ ਕੇ ਇਸ ਧਰਤੀ ਤੇ ਪੰਜਾਬ ਦੀਆਂ ਲੋਕ ਸਭਾ ਦੀਆਂ ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ ਕਰ ਸਕਦੇ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਕਿ ਆਪਾਂ ਬਹੁ ਗਿਣਤੀ ਦੇ ਵਿੱਚ MLA ਵੀ ਜਿਤਾ ਲਈਏ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਿਰਫ ਰਾਜ ਪ੍ਰਾਪਤੀ ਦਾ ਸੁਪਨਾ ਛੱਡ ਕੇ ਰਾਜ ਸਿਰਜਣਾ ਦਾ ਸੁਪਨਾ ਪ੍ਰਾਪਤ ਕਰ ਲਈਏ ਕਿ ਅਸੀਂ ਰਾਜ ਸਿਰਜਣਾ ਕਿਵੇਂ ਆ। ਆ ਜਿਹੜੇ 50 ਸਾਲ ਤੋਂ ਉੱਪਰ ਹੈ ਨਾ, ਅਸੀਂ ਛੱਡ ਦਈਏ ਕਿ ਅਸੀਂ ਰਾਜ ਕਰਨਾ ਹੈ, ਅਸੀਂ ਸੋਚ ਲਈਏ ਕਿ ਅਸੀਂ ਰਾਜ ਸਿਰਜਣਾ ਹੈ ਤੇ ਸਾਡੀ ਨੌਜਵਾਨੀ ਨੇ ਰਾਜ ਕਰਨਾ ਹੈ ਇੱਥੇ। ਸਾਧ ਸੰਗਤ ਫੈਡਰੇਸ਼ਨ ਦਾ ਇਹ ਸੁਪਨਾ ਸੀ। ਜਦੋਂ ਕਦੇ ਭਾਈ ਅਮਰੀਕ ਸਿੰਘ ਦੇ ਨਾਲ ਬੈਠਣਾ ਤਾਂ ਦੁਨੀਆ ਭੁੱਲ ਜਾਂਦੀ ਸੀ, ਦੁਨੀਆ ਦੀ ਵਿਚਾਰਧਾਰਾ ਤੋਂ ਉੱਪਰ ਉੱਠ ਕੇ ਜਦੋਂ ਉਹਨਾਂ ਨੇ ਗੱਲਾਂ ਕਰਨੀਆਂ। ਇੱਕ ਵਾਰੀ ਫਿਰੋਜ਼ਪੁਰ ਤੋਂ ਸੰਗਤ ਆਈ ਕਾਫੀ ਲੇਟ, ਹਨੇਰੇ ਹੋਏ, ਤੇ ਉਹ ਸੰਗਤ ਭਾਈ ਅਮਰੀਕ ਸਿੰਘ ਦੇ ਦੁਆਲੇ ਪੌੜੀਆਂ ਦੇ ਵਿੱਚ ਇਹਨਾਂ ਦਾ ਕਮਰਾ ਹੁੰਦਾ ਸੀ ਲੰਗਰ ਹਾਲ ਦੇ ਵਿੱਚ ਹੀ। ਕਹਿੰਦੇ ਭਾਈ ਅਮਰੀਕ ਸਿੰਘ ਕਹਿੰਦੇ ਵੀ ਤੁਸੀਂ ਥੱਕੇ ਆ ਤੇ ਆਪਾਂ ਸਵੇਰੇ ਬਚਨ ਕਰਾਂਗੇ। ਕਹਿੰਦੇ ਜੀ ਸਾਡੀ ਤਾਂ ਕੋਈ ਗੱਲ ਨਹੀਂ, ਤੁਸੀਂ ਥੱਕੇ ਆ, ਤੁਹਾਨੂੰ ਸਾਰੇ ਦਿਨ ਸੰਗਤ ਨੂੰ ਮਿਲਣਾ ਪੈਂਦਾ। ਕਹਿੰਦੇ ਨਹੀਂ ਫਿਰ ਬੈਠ ਜਾਓ, ਜੇ ਮੇਰੀ ਗੱਲ ਹੈ ਨਾ, ਕੱਲ ਨੂੰ ਤੁਸੀਂ ਸੰਤਾਂ ਨੂੰ ਮਿਲਣਾ, ਹੁਣ ਤੁਸੀਂ ਬੈਠ ਜਾਓ, ਤੁਹਾਡੇ ਨਾਲ ਮੈਂ ਬਚਨ ਕਰਦਾ। ਉਹਨਾਂ ਨੇ ਪੌਣਾ ਕੁ ਘੰਟਾ ਸੰਗਤ ਦੇ ਨਾਲ ਜਿਹੜਾ ਲਾਇਆ ਨਾ, ਸਾਧ ਸੰਗਤ ਜੀ, ਸੰਗਤ ਤੇ ਇਹੋ ਜਿਹਾ ਜਾਹੋ ਜਲਾਲ ਪੈਦਾ ਹੋ ਗਿਆ। ਕਹਿੰਦੇ ਵੀ ਤੁਸੀਂ ਭੁੱਲ ਜਾਓ ਕਿ ਸੰਤ ਤੁਹਾਡੇ ਵਾਸਤੇ ਆ, ਭਾਈ ਅਮਰੀਕ ਸਿੰਘ ਤੁਹਾਡੇ ਵਾਸਤੇ ਆ। ਅਸੀਂ ਇੱਕ ਸੋਚ ਲੈ ਕੇ ਬੈਠੇ ਆ ਕਿ ਅਸੀਂ ਕੌਮ ਨੂੰ ਇੱਕ ਇਹੋ ਜਿਹਾ ਰਸਤਾ ਦਿਖਾ ਕੇ ਜਾਵਾਂਗੇ, ਕਿਉਂਕਿ ਚੰਗੇ ਕੰਮਾਂ ਵਾਲੇ ਲੀਡਰਾਂ ਨੂੰ ਵੀ ਲੋਕ ਕਈ ਵਾਰੀ ਭੁੱਲ ਜਾਂਦੇ ਨੇ, ਪਰ ਅਸੀਂ ਇੱਕ ਇਹੋ ਜਿਹਾ ਰਸਤਾ ਦਿਖਾ ਦਾਂਗੇ ਕਿ ਵਿਰੋਧੀ ਲੋਕ ਵੀ ਸਾਡਾ ਨਾਮ ਸੁਣ ਕੇ ਨਫ਼ਰਤ ਨਹੀਂ ਕਰਨਗੇ। ਜੇ ਤੁਸੀਂ ਜੈਕਾਰਾ ਛੱਡੋਗੇ ਤੇ ਵਿਰੋਧੀ ਤੁਹਾਡੇ ਨਾਲ ਉੱਚੀ ਆਵਾਜ਼ ਵਿੱਚ ਛੱਡਣਗੇ। ਉਹਨਾਂ ਨੇ ਕੁਝ ਇਹੋ ਜਿਹੀਆਂ ਧਾਰਨਾ ਦਿੱਤੀਆਂ, ਕਹਿੰਦੇ ਅੱਜ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਨੂੰ ਅਸੀਂ ਯਾਦ ਕਰਦੇ ਹਾਂ ਨਾ, ਤੇ ਜਿਹੜੇ ਸਿੱਖ ਅੰਮ੍ਰਿਤਧਾਰੀ ਨਹੀਂ ਉਹ ਵੀ ਯਾਦ ਕਰਦੇ ਆ, ਜਿਹੜੇ ਸਿੱਖ ਅਕਾਲੀ ਨਹੀਂ ਉਹ ਵੀ ਯਾਦ ਕਰਦੇ ਆ।
ਕਹਿੰਦੇ ਅਸੀਂ ਇੱਕ ਐਸੀ ਸਟੇਟ ਦੇ ਨਾਲ ਲੜ ਰਹੇ ਹਾਂ ਜਿਹੜੀ ਸਾਨੂੰ ਕੁਚਲਣਾ ਚਾਹੁੰਦੀ ਆ, ਜਿਹੜੀ ਸਾਡੀ ਆਵਾਜ਼ ਦਬਾਉਣਾ ਚਾਹੁੰਦੀ ਹੈ, ਜਿਹੜੀ ਸਾਡੀ ਪਹਿਚਾਣ ਖਤਮ ਕਰਨਾ ਚਾਹੁੰਦੀ ਆ। ਅਸੀਂ ਉਸ ਸਟੇਟ ਨਾਲ ਲੜ ਰਹੇ ਹਾਂ। ਇਹੀ ਗੱਲਾਂ ਇਹਨਾਂ ਨੇ ਮੋਗੇ ਕਾਨਫਰੰਸ ਵਿੱਚ ਕਹੀਆਂ ਸੀ। ਉਦੋਂ ਸਾਧ ਸੰਗਤ ਜੀ ਜਦੋਂ ਵਿਚਰਦੇ ਸੀ ਨਾ, ਧਰਮ ਯੁੱਧ ਮੋਰਚੇ ਤੋਂ ਪਹਿਲਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਕਾਮਰੇਡਾਂ ਦਾ ਬੋਲਬਾਲਾ ਹੁੰਦਾ ਸੀ। ਸਿੱਖ ਬਹੁਤ ਤਿਆਰ ਬਰ ਤਿਆਰ ਘੱਟ ਹੁੰਦੇ ਸੀ, ਅੰਮ੍ਰਿਤਧਾਰੀ ਤੇ ਬਹੁਤ ਹੀ ਘੱਟ ਹੁੰਦੇ ਸੀ। ਮੋਗੇ ਕਾਨਫਰੰਸ ਰੱਖੀ ਤੇ ਮਾਲਵਾ ਨਿਰਮੱਲੀ ਜਨ ਸਕੱਤਰ ਸੀ ਇਹਨਾਂ ਦਾ, ਜਿਹੜੀ ਫੈਡਰੇਸ਼ਨ ਸੀ ਇਹਨਾਂ ਦੀ, ਕਾਮਰੇਡਾਂ ਦੀ ਯੂਨੀਅਨ ਸੀ। ਉਹਨੇ ਕਿਹਾ ਮੈਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਆਉਣ ਦਿਆਂਗਾ। ਸੰਗਤਾਂ ਵਿੱਚ ਬਹੁਤ ਜੋਸ਼ ਸੀ, ਉੱਥੇ ਸੰਤਾਂ ਨੇ ਵੀ ਜਾਣਾ ਸੀ। ਅਮਰਜੀਤ ਸਿੰਘ ਚਾਵਲਾ, ਗੁਰਮੁਖ ਸਿੰਘ ਚਾਵਲਾ, ਚਾਚਾ ਹਰਜੀਤ ਸਿੰਘ, ਹੋਰ ਪਿੰਡ ਜਿਹੜੇ 15 ਕੁ ਬੰਦੇ ਤਿਆਰੀ 'ਚ ਲੱਗੇ ਹੋਏ ਸੀ ਨਾ, ਉਹਨਾਂ ਨੇ ਮਾਲਵਿੰਦਰ ਨੂੰ ਕਿਹਾ, ਮਾਲਵਿੰਦਰ ਇਕੱਠ ਅਸੀਂ ਕਰਨਾ ਹੈ, ਕਾਨਫਰੰਸ ਸਾਡੀ ਹੈ, ਇੱਕ ਮੈਕ ਅਸੀਂ ਭਾਈ ਅਮਰੀਕ ਸਿੰਘ ਨੂੰ ਦਿਆਂਗੇ ਤੇ ਇੱਕ ਤੈਨੂੰ ਦੇ ਦਾਂਗੇ, ਤੂੰ ਪੰਜ ਗੱਲਾਂ ਦਾ ਜਵਾਬ ਦੇ ਦੀਂ ਭਾਈ ਅਮਰੀਕ ਸਿੰਘ ਦੀਆਂ, ਪੰਜ ਗੱਲਾਂ ਦਾ ਜਵਾਬ ਹੀ ਦੇ ਦੀਂ ਸਿਰਫ, ਤੇ ਇਸ ਤੋਂ ਬਾਅਦ ਅਸੀਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਸੱਦਦੇ। ਉਹ ਆਪਣੇ ਆਪ ਨੂੰ ਬਹੁਤ ਚਤਰ ਚਲਾਕ ਸਮਝਦੇ ਸੀ ਤੇ ਸਾਨੂੰ ਸਮਝਦੇ ਸੀ ਇਹ ਚੋਲਿਆਂ ਵਾਲੇ ਹੀ ਆ, ਭਾਈ ਅਮਰੀਕ ਸਿੰਘ ਤਾਂ ਹੀ ਸਮਝਦੇ ਸੀ। ਪਤਾ ਸੀ ਉਹਨਾਂ ਨੂੰ ਕਿ ਵੈਲ ਐਜੂਕੇਟਡ ਨੇ, ਪਰ ਇਹਦੇ ਬਾਵਜੂਦ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹਨਾਂ ਨੂੰ ਬਹੁਤਾ ਕੁਝ ਪਤਾ ਨਹੀਂ। ਭਾਈ ਅਮਰੀਕ ਸਿੰਘ ਕਦੇ ਮੈਂ ਬਰੀਫ ਵਿੱਚ ਇੱਕ ਬੇਨਤੀ ਕਰਾਂ, ਜਗੀਰ ਸਿੰਘ ਮਸਤ ਨੇ ਵਾਰਾਂ ਲਾਈਆਂ, ਕੁਝ ਤਾਂ ਗੱਲਾਂ ਉਦੋਂ ਹੀ ਸਮਝ ਗਏ। ਉਹ ਕਾਲੇ ਝੰਡੇ ਲੈ ਕੇ ਆਏ ਸੀ ਸੰਤਾਂ ਨੂੰ ਵਿਖਾਉਣ ਨੂੰ, ਭਾਈ ਅਮਰੀਕ ਸਿੰਘ ਨੂੰ ਵਿਖਾਉਣ ਵਾਸਤੇ ਝੋਲੇ ਭਰ ਕੇ ਲਿਆਏ ਸੀ ਲੁਕੋ ਕੇ ਵੀ ਮੌਕੇ ਤੇ ਕੱਢਾਂਗੇ, ਵਿਖਾ ਦਿਆਂਗੇ। ਭਾਈ ਅਮਰੀਕ ਸਿੰਘ ਨੇ ਬੇਨਤੀ ਕੀਤੀ ਸੰਤਾਂ ਨੂੰ ਵੀ ਤੁਸੀਂ ਹੀ ਬੋਲੋ, ਮੇਰੇ ਬੋਲਣ ਤੇ ਕੁਝ ਨੌਜਵਾਨ ਇਤਰਾਜ਼ ਕਰਦੇ ਆ। ਸੰਤ ਕਹਿੰਦੇ ਭਾਈ ਸਾਹਿਬ ਹੱਦ ਹੋ ਗਈ, ਅੱਜ ਜੇ ਸਾਡੇ ਹੁੰਦਿਆਂ ਸਿੱਖੀ ਦਾ ਪ੍ਰਚਾਰ ਕਰਦੇ ਆ, ਧਰਮ ਦੀ ਗੱਲ ਕਰਦੇ ਆ, ਗੁਲਾਮੀ ਦੀਆਂ ਜੰਜੀਰਾਂ ਤੋੜਨ ਦੀ ਗੱਲ ਕਰਦੇ ਆ, ਲੋਕ ਵਿਰੋਧ ਕਰਦਾ ਹੈ ਤੇ ਸੁਣਾਂਗੇ, ਕੋਈ ਗੱਲ ਨਹੀਂ, ਤੂੰ ਬੋਲ। 12-13 ਮਿੰਟ ਬੋਲਿਆ ਭਾਈ ਅਮਰੀਕ ਸਿੰਘ। ਉਹਨੇ ਗੱਲਾਂ ਜਿਹੜੀਆਂ ਕਹੀਆਂ ਨਾ, ਕਹਿੰਦੇ ਮੈਂ ਆਪਣੇ ਕਾਮਰੇਡ ਵੀਰਾਂ ਨੂੰ ਪੁੱਛਣਾ ਚਾਹਣਾ ਹੈ ਵੀ ਤੁਸੀਂ ਸਾਡੇ ਨਾਲ ਕਿਉਂ ਲੜਦੇ ਹੋ? ਅਸੀਂ ਸਟੇਟ ਨਾਲ ਲੜਦੇ ਹਾਂ, ਅਸੀਂ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਲੜਦੇ ਹਾਂ, ਅਸੀਂ ਕਾਲੇ ਕਾਨੂੰਨਾਂ ਦੇ ਵਿਰੁੱਧ ਲੜਦੇ ਹਾਂ, ਅਸੀਂ ਕਿਸਾਨੀ ਲਈ ਲੜਦੇ ਹਾਂ, ਅਸੀਂ ਵਿਦਿਆਰਥੀਆਂ ਲਈ ਲੜਦੇ, ਤੇ ਤੁਸੀਂ ਸਾਡੇ ਨਾਲ ਲੜਦੇ ਆ, ਕਾਰਨ ਦੱਸੋ।
ਆਂਦੇ ਕੋਈ ਬੰਦਾ ਬੇਖੌਫ ਬੇਡਰ ਇੱਥੇ ਆ ਜਾਓ, ਸਾਨੂੰ ਦੱਸੋ ਕਿ ਸਾਡੇ ਨਾਲ ਝਗੜਾ ਕੀ ਆ। ਕਿਸੇ ਦੀ ਹਿੰਮਤ ਨਾ ਪਈ। ਉਦੋਂ ਬਾਅਦ ਸੰਤ ਬੋਲੇ, ਸੰਤ ਕਹਿੰਦੇ ਸਾਡੀਆਂ ਕਈ ਕਾਨਫਰੰਸਾਂ ਹੋਣੀਆਂ, ਜਿਹੜੇ ਝੰਡੇ ਲੁਕੋ ਕੇ ਲਿਆਏ ਆ ਉਹ ਕੱਢ ਤਾਂ ਲਓ, ਝੋਲਿਆਂ ਚੋਂ ਬਾਹਰ ਤਾਂ ਕੱਢੋ, ਵਿਖਾ ਤਾਂ ਦਿਓ ਕਿੰਨੇ ਕੁ ਝੰਡਿਆਂ ਵਾਲੇ ਤੁਸੀਂ। ਕਿਸੇ ਦੀ ਜ਼ਰੂਰਤ ਨਾ ਪਈ। ਸਾਧ ਸੰਗਤ ਜੀ, ਉਹ ਸਮਾਂ ਸੀ ਜਦੋਂ ਫੈਡਰੇਸ਼ਨਾਂ ਦਾ ਨਾਮ ਲੈਣਾ ਔਖਾ ਸੀ, ਪਰ ਉਦੋਂ ਬਾਅਦ ਐਸੀਆਂ ਫੈਡਰੇਸ਼ਨਾਂ ਕਾਨਫਰੰਸਾਂ ਦੇ ਦੌਰ ਚੱਲੇ, ਸਕੂਲਾਂ ਕਾਲਜਾਂ ਦੇ ਵਿੱਚ ਇੱਕ ਹਨੇਰੀ ਆਈ ਤੇ ਫਿਰ ਸਾਬਤ ਸੂਰਤ ਨੌਜਵਾਨ ਪ੍ਰਧਾਨ ਥਾਪੇ ਗਏ, ਯੂਨਿਟਾਂ ਤਿਆਰ ਹੋਈਆਂ, ਜਿਹੜੇ ਕੇਸਰੀ ਨਿਸ਼ਾਨ ਲੈ ਕੇ ਮੰਜੀ ਸਾਹਿਬ ਹਾਲ ਵਿੱਚ ਪਹੁੰਚਦੇ, ਨਾਰੇ ਜਕਾਰਿਆਂ ਦੇ ਨਾਲ ਆਉਂਦੇ, ਇੱਕ ਜੋਸ਼ ਭਰ ਜਾਂਦਾ ਸੀ। ਤੇ ਇਹ ਗੱਲ ਇੱਥੋਂ ਤੱਕ ਸੀਮਿਤ ਨਹੀਂ ਰਹੀ। ਫਿਰ ਸੜਕਾਂ ਤੇ ਚੱਲਦੀਆਂ ਬੱਸਾਂ, ਪਿੰਡਾਂ ਦੀਆਂ ਸੱਥਾਂ, ਰੇਲ ਗੱਡੀਆਂ, ਜਿੱਥੇ ਵੀ ਗੱਲ ਚੱਲਦੀ ਸੀ ਫਿਰ ਸਿੱਖ ਨੌਜਵਾਨਾਂ ਦੀ ਤੇ ਫੈਡਰੇਸ਼ਨ ਦੀ ਗੱਲ ਚੱਲਦੀ ਸੀ। ਅੱਜ ਉਹ ਸਮਾਂ ਦੁਹਰਾਉਣ ਦੀ ਲੋੜ ਹੈ। ਜਿਵੇਂ ਸਾਡੇ ਪੁੱਤਰ ਨੇ ਕਿਹਾ ਹੈ ਕਿ ਇਹ ਸਾਡੇ ਵਿੱਚ ਕਮੀ ਕਿੱਥੋਂ ਆਈ? ਕਮੀ ਆਈ ਕਰਨੀ ਤੋਂ, ਕਮੀ ਆ ਗਈ ਸਾਡੇ ਨਿਤਨੇਮ ਦੇ ਛੁੱਟ ਜਾਣ ਤੋਂ, ਅੰਮ੍ਰਿਤ ਵੇਲਾ ਖੁੱਸ ਜਾਣ ਤੋਂ, ਰਹਿਤ ਮਰਜ਼ਾਦਾ ਤੋਂ ਢਿੱਲੇ ਪੈ ਜਾਣ ਤੋਂ, ਇਹਨਾਂ ਗੱਲਾਂ ਤੋਂ ਕਮੀਆਂ ਆਈਆਂ। ਤੇ ਇਹ ਗੱਲ ਤਾਂ ਮਰਦੇ ਮੁਜਾਹਿਦ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਨੇ 37 ਜਲੂਸ ਕੱਢ ਕੇ ਬਾਹਾਂ ਖੜੀਆਂ ਕਰ ਕਰਕੇ ਪਿੰਡਾਂ ਦੇ ਵਿੱਚ ਕਿਹਾ ਵੀ ਮੈਂ ਤੁਹਾਡੇ ਕੇਸ ਰਖਾਉਣੇ ਆ, ਮੈਂ ਤੁਹਾਨੂੰ ਅੰਮ੍ਰਿਤ ਛਕਾਉਣਾ ਹੈ, ਤੁਸੀਂ ਖਾਲਸਾ ਹੋ, ਤੁਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਹੋ। ਜਦੋਂ ਇਹ ਗੱਲਾਂ ਸਾਧ ਸੰਗਤ ਉਹਨਾਂ ਦਾ ਜੀਵਨ ਸੀ, ਉਹਨਾਂ ਦਾ ਗੜਕਾ ਸੀ। ਜਿਵੇਂ ਨਗਾਰੇ ਤੇ ਚੋਟ ਲੱਗਦੀ ਹੈ ਨਾ, ਦਸਾਂ ਪਿੰਡਾਂ ਤੱਕ ਆਵਾਜ਼ ਜਾਂਦੀ ਹੈ, ਐਂ ਆਵਾਜ਼ ਜਾਂਦੀ ਸੀ। ਤੇ ਫਿਰ ਉਹਨਾਂ ਦੇ ਇਸ ਕਰਨੀ ਵਾਲੇ ਜੀਵਨ ਨੇ ਇੱਕ ਪਲਟਾ ਲਿਆਂਦਾ। ਸਾਧ ਸੰਗਤ ਜੀ, ਇਹ ਕਰਮ ਭੂਮੀ ਇੱਕ ਤਿਆਰ ਹੋ ਗਈ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਮੁਖੀ ਬਣਨ ਤੋਂ ਪਹਿਲਾਂ ਇਹ ਤਿਆਰੀ ਹੋ ਚੁੱਕੀ ਸੀ, ਜਿਹਦੇ ਉੱਪਰ ਆ ਕੇ ਹਲ ਵਾਹਿਆ ਸੰਤ ਬਾਬਾ ਜਰਨੈਲ ਸਿੰਘ ਨੇ ਬੜੀ ਤਰਤੀਬ ਨਾਲ, ਬੜੀ ਜੁਰਤ ਨਾਲ, ਸਾਧ ਸੰਗਤ ਜੀ ਖਾਲਸਾਈ ਜਾਹੋ ਜਲਾਲ ਨਾਲ ਤਾਂ ਇਹ ਰੰਗ ਬਦਲੇ ਸੀ। ਅੱਜ ਮੈਂ ਆਪ ਜੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਬੇਨਤੀ ਕਰੂੰਗਾ ਕਿ ਤਿਆਰ ਬਰ ਤਿਆਰ ਹੋਵੋ। ਘਰਾਂ ਵਿੱਚ ਆਪਣੇ ਮਾਪਿਆਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਮਿੱਤਰਾਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਸਿੱਖੀ ਨਾਲ ਜੋੜੋ, ਅੰਮ੍ਰਿਤਧਾਰੀ ਹੋਵੋ। ਸਾਨੂੰ ਜਿੱਥੋਂ ਸ਼ਕਤੀ ਮਿਲਣੀ ਹੈ ਨਾ, ਉਹ ਦੋ ਹੀ ਚੀਜ਼ਾਂ ਹੈ, ਖੰਡੇ ਦਾ ਅੰਮ੍ਰਿਤ, ਗੁਰੂ ਕੀ ਬਾਣੀ। ਤੇ ਗੁਰੂ ਕੀ ਬਾਣੀ ਨਾਲ ਅੰਮ੍ਰਿਤ ਤਿਆਰ ਹੁੰਦਾ ਹੈ, ਤੇ ਅੰਮ੍ਰਿਤ ਸਾਡੇ ਵਾਸਤੇ ਹੀ ਬਣਾਇਆ ਨਾ ਮਹਾਰਾਜ ਨੇ।
ਜਦੋਂ ਅੰਮ੍ਰਿਤ ਛਕ ਲਿਆ, ਮਹਾਰਾਜ ਨੇ ਉਸੇ ਵੇਲੇ ਹੀ ਕਹਿ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹਮ ਕਰੂ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਸਾਧ ਸੰਗਤ ਜੀ, ਕੋਈ ਕਹਿੰਦਾ ਇਹ ਵੱਡੇ ਵੱਡੇ ਅਵਤਾਰ ਆਏ, ਪੈਗੰਬਰ ਆਏ, ਕਿਸੇ ਨੇ ਨਹੀਂ ਗੱਲ ਕਹੀ। ਇਹ ਕਹੀ ਤੇ ਸਾਡੇ ਪਿਤਾ ਕਲਗੀਧਰ ਮਹਾਰਾਜ ਨੇ ਕਹੀ। ਜੇ ਅਸੀਂ ਇਸ ਨੂੰ ਅਪਣਾ ਲਵਾਂਗੇ, ਜਦੋਂ ਅਸੀਂ ਇਸ ਲਾਈਨ ਤੇ ਤੁਰ ਪਵਾਂਗੇ, ਸਾਡੇ ਵਿੱਚ ਨਾ ਡਰ ਰਵੇਗਾ, ਨਾ ਲਾਲਸਾ ਰਵੇਗੀ, ਨਾ ਕਿਸੇ ਅਹੁਦੇ ਦੀ ਪਕੜ ਰਵੇਗੀ। ਫਿਰ ਖਾਲਸੇ ਦਾ ਸਿਧਾਂਤ ਸਾਡੇ ਵਿੱਚ ਪ੍ਰਗਟ ਹੋ ਜਾਵੇਗਾ। ਸਿੱਖ ਰਾਜ ਕਿਵੇਂ ਪਰਤ ਸਕਦਾ ਹੈ, ਕਿਵੇਂ ਅਸੀਂ ਪ੍ਰਾਪਤੀ ਕਰ ਸਕਦੇ ਹਾਂ, ਕਿਵੇਂ ਸਾਡੇ ਵਿੱਚ ਏਕਤਾ ਹੋ ਸਕਦੀ ਹੈ। ਬਹੁਤ ਛੋਟੀ ਗੱਲ ਹੈ। ਮੈਂ ਇੱਕ ਫੰਕਸ਼ਨ ਦੇ ਵਿੱਚ ਇਹ ਗੱਲ ਕਹਿ ਦਿੱਤੀ, ਮੇਰੇ ਕਈ ਵੀਰ ਨਾਰਾਜ਼ ਹੋ ਗਏ। ਮੈਂ ਕਿਹਾ ਅਸੀਂ ਕੋਈ ਲੋਕ ਸਭਾ ਸੀਟ ਜਿੱਤ ਜਾਈਏ, ਕੋਈ ਬਹੁਤ ਵੱਡੀ ਗੱਲ ਨਹੀਂ। ਅਸੀਂ 11-11 ਸੀਟਾਂ ਜਿੱਤ ਕੇ ਇਸ ਧਰਤੀ ਤੇ ਪੰਜਾਬ ਦੀਆਂ ਲੋਕ ਸਭਾ ਦੀਆਂ ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ ਕਰ ਸਕਦੇ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਕਿ ਆਪਾਂ ਬਹੁ ਗਿਣਤੀ ਦੇ ਵਿੱਚ MLA ਵੀ ਜਿਤਾ ਲਈਏ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਿਰਫ ਰਾਜ ਪ੍ਰਾਪਤੀ ਦਾ ਸੁਪਨਾ ਛੱਡ ਕੇ ਰਾਜ ਸਿਰਜਣਾ ਦਾ ਸੁਪਨਾ ਪ੍ਰਾਪਤ ਕਰ ਲਈਏ ਕਿ ਅਸੀਂ ਰਾਜ ਸਿਰਜਣਾ ਕਿਵੇਂ ਆ। ਆ ਜਿਹੜੇ 50 ਸਾਲ ਤੋਂ ਉੱਪਰ ਹੈ ਨਾ, ਅਸੀਂ ਛੱਡ ਦਈਏ ਕਿ ਅਸੀਂ ਰਾਜ ਕਰਨਾ ਹੈ, ਅਸੀਂ ਸੋਚ ਲਈਏ ਕਿ ਅਸੀਂ ਰਾਜ ਸਿਰਜਣਾ ਹੈ ਤੇ ਸਾਡੀ ਨੌਜਵਾਨੀ ਨੇ ਰਾਜ ਕਰਨਾ ਹੈ ਇੱਥੇ। ਸਾਧ ਸੰਗਤ, ਫੈਡਰੇਸ਼ਨ ਦਾ ਇਹ ਸੁਪਨਾ ਸੀ। ਜਦੋਂ ਕਦੇ ਭਾਈ ਅਮਰੀਕ ਸਿੰਘ ਦੇ ਨਾਲ ਬੈਠਣਾ ਤਾਂ ਦੁਨੀਆ ਭੁੱਲ ਜਾਂਦੀ ਸੀ। ਦੁਨੀਆ ਦੀ ਵਿਚਾਰਧਾਰਾ ਤੋਂ ਉੱਪਰ ਉੱਠ ਕੇ ਜਦੋਂ ਉਹਨਾਂ ਨੇ ਗੱਲਾਂ ਕਰਨੀਆਂ, ਇੱਕ ਵਾਰੀ ਫਿਰੋਜ਼ਪੁਰ ਤੋਂ ਸੰਗਤ ਆਈ ਕਾਫੀ ਲੇਟ, ਹਨੇਰੇ ਹੋਏ, ਤੇ ਉਹ ਸੰਗਤ ਭਾਈ ਅਮਰੀਕ ਸਿੰਘ ਦੇ ਦੁਆਲੇ ਪੌੜੀਆਂ ਦੇ ਵਿੱਚ ਇਹਨਾਂ ਦਾ ਕਮਰਾ ਹੁੰਦਾ ਸੀ ਲੰਗਰ ਹਾਲ ਦੇ ਵਿੱਚ ਹੀ। ਕਹਿੰਦੇ ਭਾਈ ਅਮਰੀਕ ਸਿੰਘ ਕਹਿੰਦੇ ਵੀ ਤੁਸੀਂ ਥੱਕੇ ਆ ਤੇ ਆਪਾਂ ਸਵੇਰੇ ਬਚਨ ਕਰਾਂਗੇ। ਕਹਿੰਦੇ ਜੀ ਸਾਡੀ ਤਾਂ ਕੋਈ ਗੱਲ ਨਹੀਂ, ਤੁਸੀਂ ਥੱਕੇ ਆ, ਤੁਹਾਨੂੰ ਸਾਰੇ ਦਿਨ ਸੰਗਤ ਨੂੰ ਮਿਲਣਾ ਪੈਂਦਾ। ਕਹਿੰਦੇ ਨਹੀਂ ਫਿਰ ਬੈਠ ਜਾਓ, ਜੇ ਮੇਰੀ ਗੱਲ ਹੈ ਨਾ, ਕੱਲ ਨੂੰ ਤੁਸੀਂ ਸੰਤਾਂ ਨੂੰ ਮਿਲਣਾ, ਹੁਣ ਤੁਸੀਂ ਬੈਠ ਜਾਓ, ਤੁਹਾਡੇ ਨਾਲ ਮੈਂ ਬਚਨ ਕਰਦਾ। ਉਹਨਾਂ ਨੇ ਪੌਣਾ ਕੁ ਘੰਟਾ ਸੰਗਤ ਦੇ ਨਾਲ ਜਿਹੜਾ ਲਾਇਆ ਨਾ, ਸਾਧ ਸੰਗਤ ਜੀ, ਸੰਗਤ ਤੇ ਇਹੋ ਜਿਹਾ ਜਾਹੋ ਜਲਾਲ ਪੈਦਾ ਹੋ ਗਿਆ। ਕਹਿੰਦੇ ਵੀ ਤੁਸੀਂ ਭੁੱਲ ਜਾਓ ਕਿ ਸੰਤ ਤੁਹਾਡੇ ਵਾਸਤੇ ਆ, ਭਾਈ ਅਮਰੀਕ ਸਿੰਘ ਤੁਹਾਡੇ ਵਾਸਤੇ ਆ। ਅਸੀਂ ਇੱਕ ਸੋਚ ਲੈ ਕੇ ਬੈਠੇ ਆ ਕਿ ਅਸੀਂ ਕੌਮ ਨੂੰ ਇੱਕ ਇਹੋ ਜਿਹਾ ਰਸਤਾ ਦਿਖਾ ਕੇ ਜਾਵਾਂਗੇ ਕਿਉਂਕਿ ਚੰਗੇ ਕੰਮਾਂ ਵਾਲੇ ਲੀਡਰਾਂ ਨੂੰ ਵੀ ਲੋਕ ਕਈ ਵਾਰੀ ਭੁੱਲ ਜਾਂਦੇ ਨੇ, ਪਰ ਅਸੀਂ ਇੱਕ ਇਹੋ ਜਿਹਾ ਰਸਤਾ ਦਿਖਾ ਦਾਂਗੇ ਕਿ ਵਿਰੋਧੀ ਲੋਕ ਵੀ ਸਾਡਾ ਨਾਮ ਸੁਣ ਕੇ ਨਫ਼ਰਤ ਨਹੀਂ ਕਰਨਗੇ। ਜੇ ਤੁਸੀਂ ਜੈਕਾਰਾ ਛੱਡੋਗੇ ਤੇ ਵਿਰੋਧੀ ਤੁਹਾਡੇ ਨਾਲੋਂ ਉੱਚੀ ਆਵਾਜ਼ ਵਿੱਚ ਛੱਡਣਗੇ। ਉਹਨਾਂ ਨੇ ਕੁਝ ਇਹੋ ਜਿਹੀਆਂ ਧਾਰਨਾ ਦਿੱਤੀਆਂ, ਕਹਿੰਦੇ ਅੱਜ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਨੂੰ ਅਸੀਂ ਯਾਦ ਕਰਦੇ ਹਾਂ ਨਾ, ਤੇ ਜਿਹੜੇ ਸਿੱਖ ਅੰਮ੍ਰਿਤਧਾਰੀ ਨਹੀਂ ਉਹ ਵੀ ਯਾਦ ਕਰਦੇ ਆ, ਜਿਹੜੇ ਸਿੱਖ ਅਕਾਲੀ ਨਹੀਂ ਉਹ ਵੀ ਯਾਦ ਕਰਦੇ ਆ। ਕਹਿੰਦੇ ਅਸੀਂ ਇੱਕ ਐਸੀ ਸਟੇਟ ਦੇ ਨਾਲ ਲੜ ਰਹੇ ਆ ਜਿਹੜੀ ਸਾਨੂੰ ਕੁਚਲਣਾ ਚਾਹੁੰਦੀ ਆ, ਜਿਹੜੀ ਸਾਡੀ ਆਵਾਜ਼ ਦਬਾਉਣਾ ਚਾਹੁੰਦੀ ਹੈ, ਜਿਹੜੀ ਸਾਡੀ ਪਹਿਚਾਣ ਖਤਮ ਕਰਨਾ ਚਾਹੁੰਦੀ ਆ। ਅਸੀਂ ਉਸ ਸਟੇਟ ਨਾਲ ਲੜ ਰਹੇ ਆ। ਇਹੀ ਗੱਲਾਂ ਇਹਨਾਂ ਨੇ ਮੋਗੇ ਕਾਨਫਰੰਸ ਵਿੱਚ ਕਹੀਆਂ ਸੀ। ਉਦੋਂ ਸਾਧ ਸੰਗਤ ਜੀ ਜਦੋਂ ਵਿਚਰਦੇ ਸੀ ਨਾ, ਧਰਮ ਯੁੱਧ ਮੋਰਚੇ ਤੋਂ ਪਹਿਲਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਕਾਮਰੇਡਾਂ ਦਾ ਬੋਲਬਾਲਾ ਹੁੰਦਾ ਸੀ। ਸਿੱਖ ਬਹੁਤ ਤਿਆਰ ਬਰ ਤਿਆਰ ਘੱਟ ਹੁੰਦੇ ਸੀ, ਅੰਮ੍ਰਿਤਧਾਰੀ ਤੇ ਬਹੁਤ ਹੀ ਘੱਟ ਹੁੰਦੇ ਸੀ। ਮੋਗੇ ਕਾਨਫਰੰਸ ਰੱਖੀ ਤੇ ਮਾਲਵਾ ਨਿਰਮੱਲੀ ਜਨ ਸਕੱਤਰ ਸੀ ਇਹਨਾਂ ਦਾ, ਜਿਹੜੀ ਫੈਡਰੇਸ਼ਨ ਸੀ ਇਹਨਾਂ ਦੀ, ਕਾਮਰੇਡਾਂ ਦੀ ਯੂਨੀਅਨ ਸੀ। ਉਹਨੇ ਕਿਹਾ ਮੈਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਆਉਣ ਦਿਆਂਗਾ। ਸੰਗਤਾਂ ਵਿੱਚ ਬਹੁਤ ਜੋਸ਼ ਸੀ, ਉੱਥੇ ਸੰਤਾਂ ਨੇ ਵੀ ਜਾਣਾ ਸੀ। ਅਮਰਜੀਤ ਸਿੰਘ ਚਾਵਲਾ, ਗੁਰਮੁਖ ਸਿੰਘ ਚਾਵਲਾ, ਚਾਚਾ ਹਰਜੀਤ ਸਿੰਘ, ਹੋਰ ਪਿੰਡ ਜਿਹੜੇ 15 ਕੁ ਬੰਦੇ ਤਿਆਰੀ 'ਚ ਲੱਗੇ ਹੋਏ ਸੀ ਨਾ, ਉਹਨਾਂ ਨੇ ਮਾਲਵਿੰਦਰ ਨੂੰ ਕਿਹਾ, ਮਾਲਵਿੰਦਰ ਇਕੱਠ ਅਸੀਂ ਕਰਨਾ ਹੈ, ਕਾਨਫਰੰਸ ਸਾਡੀ ਹੈ, ਇੱਕ ਮੈਕ ਅਸੀਂ ਭਾਈ ਅਮਰੀਕ ਸਿੰਘ ਨੂੰ ਦਿਆਂਗੇ ਤੇ ਇੱਕ ਤੈਨੂੰ ਦੇ ਦਾਂਗੇ, ਤੂੰ ਪੰਜ ਗੱਲਾਂ ਦਾ ਜਵਾਬ ਦੇ ਦੀਂ ਭਾਈ ਅਮਰੀਕ ਸਿੰਘ ਦੀਆਂ, ਪੰਜ ਗੱਲਾਂ ਦਾ ਜਵਾਬ ਹੀ ਦੇ ਦੀਂ ਸਿਰਫ, ਤੇ ਇਹ ਤੋਂ ਬਾਅਦ ਅਸੀਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਸੱਦਦੇ। ਉਹ ਆਪਣੇ ਆਪ ਨੂੰ ਬਹੁਤ ਚਤਰ ਚਲਾਕ ਸਮਝਦੇ ਸੀ ਤੇ ਸਾਨੂੰ ਸਮਝਦੇ ਸੀ ਇਹ ਚੋਲਿਆਂ ਵਾਲੇ ਹੀ ਆ ਭਾਈ ਅਮਰੀਕ ਸਿੰਘ, ਤਾਂ ਹੀ ਸਮਝਦੇ ਸੀ। ਪਤਾ ਸੀ ਉਹਨਾਂ ਨੂੰ ਕਿ ਵੈਲ ਐਜੂਕੇਟਡ ਨੇ, ਪਰ ਇਹਦੇ ਬਾਵਜੂਦ ਇਹ ਸ਼ੋਅ ਕਰਨਾ।